ਆ ਗਿਆ। ਹਾਂਜੀ ਸਰ, ਆਪਣਾ ਨਾਮ ਜੋ ਹੈ ਗੱਲ ਕਰਨਾ ਚਾਹੁੰਦੇ ਹੋ?
ਅ, ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ welcome ਕਰਦਾ ਜੀ on behalf of Doctor Pawan, our C E O, Doctor Amarpreet Singh Cheema, our G M operations, and ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਅ, ਜੀ ਆਇਆਂ ਨੂੰ on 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 behalf of sorry management team. ਸੋ ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਤੁਹਾਨੂੰ ਆਲਰੇਡੀ ਦੱਸਿਆ ਹੈ ਕਿ ਜਿਹੜੀ ਟੈਕਨੀਕ ਅਸੀਂ ਲੈ ਕੇ ਆ ਰਹੇ ਹਾਂ, this is the first one in the region, ਜਿਹਦੇ ਨਾਲ ਕਿ ਕਾਫੀ ਜ਼ਿਆਦਾ ਜਿਹੜੇ ਲੋਕ ਨੇ ਉਹਨਾਂ ਨੂੰ ਬੈਨੀਫਿਟ ਹੋ ਰਿਹਾ ਹੈ। ਸੋ ਅਸੀਂ ਸਿਰਫ ਇਹੀ ਰਿਕੁਐਸਟ ਕਰਾਂਗੇ ਸਾਰੇ ਪੱਤਰਕਾਰ ਵੀਰਾਂ ਨੂੰ ਕਿ ਇਹ ਜਿਹੜੀ ਟੈਕਨੋਲੋਜੀ ਹੈ, ਜੋ ਵੀ ਅਸੀਂ ਇੱਥੇ ਪ੍ਰੋਸੀਜਰਸ ਕਰਦੇ ਪਏ ਹਾਂ, ਇਹਨਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕੀਤਾ ਜਾਵੇ, ਸੋ that ਕਿ ਜਿਹੜੇ ਅ, ਸਾਡੇ ਰੀਜਨ ਦੇ ਲੋਕ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹਦਾ ਬੈਨੀਫਿਟ ਹੋ ਸਕੇ। ਸੋ ਅੱਜ ਦਾ ਏਜੰਡਾ ਇਹੀ ਸੀਗਾ ਜੋ ਡਾਕਟਰ ਸਾਹਿਬ ਨੇ ਆਲਰੇਡੀ ਤੁਹਾਨੂੰ ਬਰੀਫ ਕਰ ਦਿੱਤਾ ਹੈ। ਸੋ ਅਸੀਂ ਚਾਹੁੰਦੇ ਕਿ ਇਹਨੂੰ ਮੈਕਸੀਮਮ ਅਸੀਂ ਸਪਰੈਡ ਕਰੀਏ ਟੂ ਦੀ ਮਾਸਿਸ, ਜਿਹੜੇ ਜ਼ਿਆਦਾ ਲੋਕ ਨੇ ਆਸ-ਪਾਸ ਦੇ, ਈਵਨ ਜੰਮੂ ਤੋਂ ਲੈ ਕੇ ਤੁਸੀਂ ਫਿਰੋਜ਼ਪੁਰ ਤੱਕ ਐਂਡ ਸਾਰਾ ਰੀਜਨ ਜਿਹੜਾ ਵਾ, ਉਹਦੇ 'ਚ ਆਪਾਂ ਇਹਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ। ਸੋ ਅ, ਇਹੀ ਤੁਹਾਨੂੰ ਕਹਿਣਾ ਸੀਗਾ। ਬਾਕੀ thank you very much.
ਕਿੰਨੀਆਂ ਸਰਜਰੀਆਂ ਸਰ ਹਜੇ ਤੱਕ ਆਪਾਂ ਕਰ ਚੁੱਕੇ ਹਾਂ ਇੱਥੇ ਇਸ ਟੈਕਨੀਕ ਦੀਆਂ?
ਇਸ ਟੈਕਨੀਕ ਨਾਲ ਆਲਮੋਸਟ ਪੰਜਾਹ ਸਰਜਰੀ ਕੰਪਲੀਟ ਕਰ ਚੁੱਕੇ ਹਾਂ। It's new technique ਹੈਗੀ ਹੈ, ਪੇਸ਼ੈਂਟ ਦੀ ਐਕਸੈਪਟੇਬਿਲਟੀ ਵੀ ਹੈ। ਇਹ ਜਿਹੜਾ ਹੈਗਾ ਪੇਸ਼ੈਂਟ ਅਵੇਅਰਨੈਸ ਲਈ ਅਸੀਂ ਇਹ ਜਿਹੜਾ ਇਵੈਂਟ ਰੱਖਿਆ ਤਾਂ ਕਿ ਜਿਹੜਾ ਪੇਸ਼ੈਂਟਸ ਨੂੰ ਅਵੇਅਰ ਹੋਵੇ ਕਿ ਨਵੀਆਂ ਟੈਕਨੋਲੋਜੀ ਨਾਲ ਸਾਡੀ ਲਾਈਫ ਹੋਰ ਬੈਟਰ ਹੋ ਸਕਦੀ ਹੈ।
ਤੇ ਸਰ, ਇਹਦੀ ਕੋਸਟ ਕਿੰਨੀ ਕੁ ਆਉਂਦੀ ਹੈ?
ਕੋਸਟ ਹੈਗੀ ਹੈ, ਪੇਸ਼ੈਂਟ ਟੂ ਪੇਸ਼ੈਂਟ ਵੇਰੀ ਕਰਦੀ ਹੈ ਕਿ ਉਹਦਾ ਪੇਸ਼ੈਂਟ ਦਾ ਕਿੰਨਾ ਜ਼ਿਆਦਾ ਨੀ ਖਰਾਬ ਹੈਗਾ ਹੈਗਾ ਬਹੁਤ ਹੀ ਮਾਈਨਰ ਜੇਕਰ ਕਹਾਂ ਕਿ five to ten percent cost add ਹੁੰਦੀ ਹੈ ਨਾਰਮਲ ਨੀ ਰਿਪਲੇਸਮੈਂਟ ਦੇ ਨਾਲ।
ਮਿਨੀਮਮ ਕਿੰਨੀ ਕੁ ਕੋਸਟ ਆ ਜਾਂਦੀ?
Around twenty thousand per knee add ਹੋਏਗਾ ਮਿਨੀਮਮ ਪਹਿਲੇ ਨਾਲੋਂ।
ਐਡ ਹੋਏਗਾ ਪਹਿਲੇ
ਠੀਕ, thank you.
Thank you ਜੀ, thank you very much.